ਮੇਰਾ ਨਾਮ ਪਰਮਜੀਤ ਕੌਰ ਹੈ ਮੈਂ ਅਜਨਾਲੇ ਦੀ ਰਹਿਣ ਵਾਲੀ ਆਂ ਅਸੀਂ ਥੁਬਦਾ ਸੈਂਟਰ ਜਾਂਦੇ ਸੀ ਕਿੰਨਾ ਚ ਲੱਗ ਕੇ ਸਾਨੂੰ ਸਰਟੀਫਿਕੇਟ ਬਣਾਉਣ ਦੀ ਬੜੀ ਦਿੱਕਤ ਆਉਂਦੀ ਸੀ ਭਰ ਲੈ ਕੇ ਹੁਣ ਆਪਣੇ ਆਪ ਹੀ ਪਲੋਏ ਆ ਜਾਂਦੇ ਆ ਮਤਲਬ ਕਿ ਆਪਾਂ 10000 ਤੇ ਫੋਨ ਕਰਦੇ ਆ ਤੇ ਆਂਦੇ ਨੇ ਤੇ ਫਿਰ ਸਾਨੂੰ 2 ਦਿਨਾਂ ਬਾਅਦ ਸਰਟੀਫਿਕੇਟ ਮਤਲਬ ਕਿ ਮਿਲ ਗਿਆ ਮੇਰਾ ਨਾਮ ਦੀਪਕਾ ਮੈਂ ਏਡੀਐਮ ਇਜਨਾਲਾ ਸੇਵਾ ਕੇਂਦਰ ਤੇ ਕੰਮ ਕਰਦਾ ਹਾਂ ਪੰਜਾਬ ਸਰਕਾਰ ਦੁਆਰਾ ਸੇਵਾ ਕੇਂਦਰ ਰਾਹੀਂ 1070 ਤੇ ਫੋਨ ਕਰਕੇ ਸਿਟੀਜ਼ਨ ਸੇਵਾਵਾਂ ਆਪਣੇ ਘਰ ਬੈਠੇ ਲੈ ਸਕਦਾ ਹੈ ਜਾਤੀ ਸਰਟੀਫਿਕੇਟ ਜਨਮ ਸਰਟੀਫਿਕੇਟ ਅਤੇ ਹੋਰ ਵੀ ਇਸ ਤਰ੍ਹਾਂ ਦੀਆਂ ਕਾਫੀ ਸੇਵਾਵਾਂ ਜਿਹੜੀਆਂ ਉਹ ਘਰੇ ਬੈਠੇ ਦਿੱਆਂ ਜਾ ਰਹੀਆਂ ਹਨ ਸਰਕਾਰ ਦੀ ਇਸ ਚੀਜ਼ ਦੀ ਮੈਂ ਸ਼ਲਾਘਾ ਕਰਦਾ ਹਾਂ ਬਾਰ ਬਾਰ ਦਫ਼ਤਰਾਂ 'ਚ ਬੁਲਾ ਕੇ ਖੱਜਲ ਖੁਆਰੀਆਂ ਨਾ ਹੋਣ ਤਾਂ ਅਸੀਂ ਉਹਦਾ ਹੱਲ ਕੱਢਿਆ ਕਿ ਸਰਕਾਰ ਤੁਹਾਡੇ ਦੁਆਰ ਤਾਂ ਮੈਂ ਪਹਿਲੇ ਦਿਨ ਹੀ ਕਿਹਾ ਸੀ ਕਿ ਪੰਜਾਬ ਦੀ ਸਰਕਾਰ ਹੁਣ ਪਿੰਡਾਂ 'ਚੋਂ ਕਸਬਿਆਂ 'ਚੋਂ ਸੱਥਾਂ 'ਚੋਂ ਸ਼ਹਿਰਾਂ 'ਚੋਂ ਚੌਂਕਾਂ 'ਚੋਂ ਚੱਲੂਗੀ ਉਹ ਵਾਦਾ ਪੂਰਾ ਕਰਕੇ ਤੁਹਾਡੇ ਸਾਹਮਣੇ ਕਰਾਂਗਾ ਅਇ ਕਿਉਂ ਤੇਰੀ ਮਸਜਿਦ ਟਾਵੇਂ ਤੂੰ ਕਿਉਂ ਟਾਵੇਂ ਮੰਦਰ ਨੂੰ ਆ ਜਾ ਆਪਾਂ ਬਹਿ ਕੇ ਪੜੀਏ ਇੱਕ ਦੂਜੇ ਦੇ ਅੰਦਰ ਨੂੰ ਆ ਜਾ ਆਪਾਂ ਬਹਿ ਕੇ ਪੜੀਏ ਇੱਕ ਦੂਜੇ ਦੇ ਅੰਦਰ ਨੂੰ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਰਮਜ਼ਾਨ ਦਾ ਪਾਕ ਤੇ ਪਵਿੱਤਰ ਮਹੀਨਾ ਜਿਹੜਾ ਚੱਲ ਰਿਹਾ ਤੇ ਵਕ ਵਕ ਧਰਮਾਂ ਦੇ ਮਜਬਾ ਦੇ ਲੋਕਾਂ ਦੇ ਵੱਲੋਂ ਮੁਸਲਿਮ ਭਾਈਚਾਰੇ ਦੇ ਲੋਕਾਂ ਦੇ ਲਈ ਰੋਜ਼ਾ ਅਫਤਾਰੀ ਦੀ ਪਾਰਟੀ ਦਾ ਜਿਹੜਾ ਪ੍ਰਬੰਧ ਕੀਤਾ ਜਾਂਦਾ ਹੈ ਅੱਜ ਪਹੁੰਚੇ ਆ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਨੱਥੂ ਮਾਜਰਾ ਵਿਖੇ ਜਿੱਥੇ ਨੌਜਵਾਨ ਅਕਾਲ ਸਹਾਇ ਨੌਜਵਾਨ ਸਭਾ ਦੇ ਜਿਹੜੇ ਮੈਂਬਰ ਨੇ ਤੇ ਸਮੂਹ ਪਿੰਡ ਵਾਸੀ ਹਾਂ ਉਹਨਾਂ ਦੇ ਸਹਿਯੋਗ ਦੇ ਨਾਲ ਸਿੱਖ ਮੁਸਲਮਾਨ ਸਾਂਝਾ ਫਰੰਟ ਦੇ ਜੋ ਪ੍ਰਧਾਨ ਸਾਹਿਬ ਨੇ ਨਸੀਰ ਅਖਤਰ ਜੀ ਉਹਨਾਂ ਨੂੰ ਸੱਦਾ ਦਿੱਤਾ ਜਾਂਦਾ ਪਿੰਡ ਦੇ ਵਿੱਚ ਤੇ ਰੋਜ਼ੇ ਖੋਲਣ ਲਈ ਉਹਨਾਂ ਨੂੰ ਇਫਤਾਰੀ ਪਾਰਟੀ ਦਾ ਜਿਹੜਾ ਇੱਥੇ ਪ੍ਰਬੰਧ ਕੀਤਾ ਜਾਂਦਾ ਤੇ ਜਿੱਥੇ ਵਕ ਵਕ ਧਰਮਾਂ ਦੇ ਆਗੂ ਵਕ ਵਕ ਮਜਬਾਂ ਦੇ ਆਗੂ ਜਿਹੜਾ ਇੱਕ ਪੰਡਾਲ ਦੇ ਵਿੱਚ ਇਸ ਵੇਲੇ ਬੈਠੇ ਬੈਠੇ ਹੋਏ ਨੇ ਤੇ ਦੇਖ ਸਕਦੇ ਹੋ ਕਿ ਤਕਰੀਬਨ ਸੈਂਕੜੇ ਦੀ ਗਿਣਤੀ ਦੇ ਵਿੱਚ ਇਸ ਵੇਲੇ ਸਾਂਝੇ ਧਰਮਾਂ ਦੇ ਲੋਕ ਨੇ ਉਹ ਇੱਥੇ ਸਮੂਲੀਅਤ ਕਰ ਰਹੇ ਨੇ ਤੇ ਆਓ ਫਿਰ ਗੱਲਬਾਤ ਕਰਦੇ ਆ ਸਿੱਖ ਮੁਸਲਮਨ ਸਾਂਝਾ ਫਰੰਟ ਦੇ ਪ੍ਰਧਾਨ ਨਸੀਰ ਅਖਤਰ ਜੀ ਤੇ ਹੋਰ ਆਗੂਆਂ ਦੇ ਨਾਲ ਕਿ ਉਹ ਇਸ ਭਾਈਚਾਰਕ ਸਾਜ ਨੂੰ ਜੋ ਮਿਸਾਲ ਪੈਦਾ ਹੋ ਰਹੀ ਹੈ ਕਿਵੇਂ ਵੇਖਦੇ ਨੇ ਤੇ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ ਤੇ ਆ ਉਹ ਗੱਲਬਾਤ ਕਰਦੇ ਆ ਡਾਕਟਰ ਸਾਹਿਬ ਕਿਵੇਂ ਦੇਖਦੇ ਹੋ ਅੱਜ ਇੱਕ ਵੱਖਰਾ ਜਿਹਾ ਸੁਭਾਅ ਮਿਲ ਰਿਹਾ ਦੇਖ ਕੇ ਜੀ ਸਾਰੀਆਂ ਤਾਰੀਫਾਂ ਸਾਰੀਆਂ ਵਡਿਆਈਆਂ ਉਸਤੇ ਸਭ ਰੱਬ ਲਈ ਹਿੰਜਣਾ ਸਾਰੇ ਜਗ ਦਾ ਅਸਰ ਜਨਾਬ ਸਾਜਨਾ ਹਸਪਤਾਲ ਨਾਲ ਆ ਜੀ ਦਰਦੇ ਦਿਲ ਕੇ ਵਾਸਤੇ ਪੈਦਾ ਕੀਆ ਇਨਸਾਨ ਕੋ ਜੀ ਦਰਦੇ ਦਿਲ ਕੇ ਵਾਸਤੇ ਪੈਦਾ ਕੀਆ ਇਨਸਾਨ ਕੋ ਵਰਨਾ ਇਬਾਦਤ ਕੇ ਲਿਏ ਕਿਆ ਕਾਮਨਾਤੇ ਫਰਿਸ਼ਤੇ ਪੂਜਾ ਪਾਠ ਪਾਠ ਸਰਬ ਕੋ ਫਰਿਸ਼ਤੇ ਬਹਤੇ ਇਨਸਾਨ ਨੂੰ ਇਸ ਪਾਸੇ ਪੈਦਾ ਕੀਤੇ ਇਹਦੇ ਦਿਲ ਚ ਦੂਸਰਾਂ ਲਈ ਦਰਦ ਹੈ ਇਨਸਾਨ ਹੋਣ ਦਾ ਮਤਲਬ ਇਹ ਹੈ ਜੀ ਇਨਸਾਨ ਦਾ ਜਿਹੜਾ ਹੈ ਇਹ ਅਰਬੀ ਦੇ ਇੱਕ ਸ਼ਬਦ ਚੋਂ ਨਿਕਲਿਆ ਉਸ ਚੋਂ ਜਿਸ ਦਾ ਮਤਲਬ ਉਹਦਾ ਮੁਹੱਬਤ ਪ੍ਰੇਮ ਪਿਆਰ ਹਮਦਰਦੀ ਇਸ ਲਈ ਉਹ ਇਨਸਾਨ ਉਹ ਹੈ ਜਿਹਦੇ ਸੀਨੇ ਚ ਇੱਕ ਜਿਹਾ ਦਿਲ ਹੈ ਜਿਹੜਾ ਦੂਜਿਆਂ ਲਈ ਵੀ ਧੜਕਦਾ ਹੈ ਜੀ ਆਪਣੇ ਲਈ ਤਾਂ ਖਾਪੀ ਰਹਿਣ ਸੌਣ। ਇਨਸਾਨ ਦੀ ਖਾਸੀਅਤ ਹੈ ਇਸੇ ਕਰਕੇ ਇਹਨੂੰ ਬੈਸਟ ਕ੍ਰੀਏਸ਼ਨ ਕਿਹਾ ਗਿਆ। ਸਭ ਤੋਂ ਚੁਣੌਤ ਉੱਤਮ ਰਚਨਾ। ਤੇ ਦੂਜਿਆਂ ਲਈ ਦੂਜਿਆਂ ਲਈ ਵੀ ਹਮਦਰਦੀ, ਪਿਆਰ, ਮੁਹੱਬਤ ਹੈ। ਤੇ ਅੱਜ ਉਸ ਚੀਜ਼ ਦਾ ਇੱਕ ਪ੍ਰਗਟਾਵਾ ਕੀਤਾ ਗਿਆ। ਭਰਾਵਾਂ ਵੱਲੋਂ ਬਲਾ ਕੇ ਉਹ ਰੇ ਅਪਲੋਜਫਤਰੀ ਕਰਾਈ ਗਈ ਹੈ। ਖਾਨਪੀ ਦਾ ਪੱਖ ਨਹੀਂ ਹੁੰਦਾ। ਲੇਕਿਨ ਅਸਲ ਇੱਕ ਮੁਹੱਬਤ ਬਣਨ ਦੀ ਗੱਲ ਹੈਗੀ। ਜਦੋਂ ਅੱਜ ਚੋਂਹ ਪਾਸੇ ਨਫਰਤ ਦੇ ਅੱਗ ਜਲ ਰਹੀ ਹੈ ਕਿਸੇ ਧਰਮ ਦੇ ਨਾਮ ਤੇ ਕਿਸੇ ਕੌਮ ਦੇ ਨਾਮ ਤੇ ਕਿਸੇ ਭਾਸ਼ਾ ਦੇ ਨਾਮ ਤੇ ਤੇ ਇੱਕ ਉਪਰਾਲਾ ਹੈ ਉਹ ਨਫਰਤ ਦੀ ਅੱਗ 'ਚ ਪਾਣੀ ਪਾਉਂਦਾ। ਠੀ ਕੋਸ਼ਿਸ਼ ਹੈ ਛੋਟੀ ਜਿਹੀ ਤੇ ਹੁਣ ਕਿਵੇਂ ਦੇਖਦੇ ਹੋ ਵੀ ਨਫ਼ਰਤ ਦੀ ਅੱਗ ਤੇ ਤੁਸੀਂ ਹੁਣੇ ਕਿਹਾ ਵੀ ਪਾਣੀ ਪਾਉਣ ਦਾ ਇੱਕ ਕੰਮ ਕਰਦੀ ਆ ਇੱਕ ਪਾਸੇ ਤਾਂ ਨਫ਼ਰਤ ਫਲਾਉਣ ਵਾਲੇ ਨੇ ਤੇ ਇੱਕ ਪਾਸੇ ਇਦਾਂ ਦੇ ਸਾਰੇ ਸਰਬ ਸੰਜੇ ਕੈਲੀ ਧਰਮਾਂ ਦੇ ਲੋਕ ਨੇ ਕਿਹੜਾ ਕੀਦੇ ਤੇ ਭਾਰੂ ਹੋ ਸਕਦਾ ਹੈ ਦੇਖੋ ਮਨੁੱਖੀ ਇਤਿਹਾਸ ਗਵਾਇਆ ਹੈ ਕਿ ਹਰ ਧਰਮ ਜੋ ਅਚੰਗੇ ਮਾੜੇ ਲੋਕ ਹੋਏ ਨੇ ਜੇ ਹਿੰਦੂ ਪ੍ਰਾਮਣੂ ਮਾਨਾ ਸ਼੍ਰੀ ਰਾਮਚੰਦਰ ਜੀ ਤੇ ਸ਼੍ਰੀ ਕ੍ਰਿਸ਼ਨ ਤੇ ਤਾਂ ਪਰਾਵਨ ਤੇ ਕੰਸ਼ ਵੀ ਹਿੰਦੂ ਜੋ ਤੇ ਜੀ ਠੀਕ ਹੈ ਜੈ ਸਿੱਖਾਂ ਭਰਾ ਭਰਾ ਨੂੰ ਫਖਰ ਹੈ ਅ ਕੁਰਬਾਨੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਤੇ ਪ੍ਰਿਥੀ ਚੰਦ ਤੇ ਧੀਰਮਣ ਵੀ ਤੁਸੀਂ ਸਿੱਖਾਂ ਤੋਂ ਇਸ ਲਈ ਮੂਸਲਮਾਨਾਂ ਵਿੱਚ ਇੱਛੇ ਬੁਰੇ ਹੋ ਨੇ ਤੋਂ ਸਾਡੇ ਕੰਮ ਕਿਸੇ ਦੀ ਬਰਾਈ ਨਹੀਂ ਜਾਂਦੀ ਸਾਡਾ ਆਪਣਾ ਕਿਤੇ ਸਾਡੇ ਕੰਮ ਆਉਂਦਾ ਹੈਗਾ ਤੇਰੀ ਗੱਲੇ ਹੈ ਵੀ ਉਹਨਾਂ ਨੇ ਮਾੜੇ ਨਾਲ ਆਪਣਾ ਕੰਮ ਕਰਨਾ ਹੈ ਚੰਗੇ ਨਾਲ ਆਪਣਾ ਕਰਨਾ ਹੈ ਔਰ ਜੇ ਮਾੜੇ ਨਾਲ ਹੋ ਤਾਂ ਚੰਗੇ ਦਾ ਪਤਾ ਨਹੀਂ ਲੱਗਦਾ ਜੇ ਖੱਟਾ ਨਾਲ ਹੋ ਮਿੱਠਾ ਦਾ ਸਵਾਦ ਨਹੀਂ ਆਉਂਦਾ ਜੀ ਬਿਲਕੁਲ ਯਾਰ ਆਪਣੇ ਨਾਲ ਬਣਾਇਆ ਦਿਨ ਰਾਤ ਹੈ ਠੀਕ ਹੈ ਧੁੱਪ ਛਾਵਾਂ ਹੈ ਹੈਨਾ ਮਿੱਠਾ ਔਰ ਖੱਟਾ ਐ ਇਸ ਲਈ ਅੱਛੇ ਔਰ ਬੁਰੇ ਲੋਕ ਨਾਲ ਨਾਲ ਚੱਲਦੇ ਰਹੇ ਨੇ ਕੂੜ ਨਖੱਟੇ ਨਾਨਕਾ ਉੜਕ ਸੱਚ ਰਹੀ ਲੇਕਿਨ ਇਹ ਐ ਵੀ ਤੁਸੀਂ ਝੂਠ ਨਾਲ ਬੁਰਿਆਂ ਨਾਲ ਸੱਚ ਨੂੰ ਕੁਝ ਦਿਨ ਬਾਅਦ ਦਵਾ ਸਕਦੇ ਪਰ ਬਿਟਾ ਨਹੀਂ ਸਕਦੇ ਕਿਉਂਕਿ ਜਿੱਤ ਤਾਂ ਹਮੇਸ਼ਾ ਸੱਚ ਦੀ ਹੁੰਦੀ ਐ ਮੂਰੇ ਲੋਕ ਜੋ ਆਪਣਾ ਕੰਮ ਕਰੀ ਜਾਂਦੇ ਨੇ ਲੇਕਿਨ ਸਚਾਈ ਨੇ ਜਿੱਤ ਹੁੰਦਾ ਪਿਆਰ ਦੀ ਜਿੱਤ ਹੁੰਦੀ ਐ ਇਸ ਸਾਜ ਨੂੰ ਦੇਖਦੇ ਹੋਏ ਆਵਾਮ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਆਵਾਮ ਨੂੰ ਇਹ ਗੱਲ ਵੀ ਅਸੀਂ ਹਰ ਬੰਦਾ ਆਪਣੇ ਆਪਣੇ ਧਰਮ ਦੀਆਂ ਸਿੱਖਿਆਵਾਂ ਨੂੰ ਸਮਝੇ ਹਿੰਦੂ ਧਰਮੋਂ ਵਿਦਵਾਨ ਨੂੰ ਜਾਣਨ ਦੀ ਤਰ੍ਹਾਂ ਦੇਖਣ ਤਸੀਂ ਕਿ ਪਰ ਅਪਰਾ ਨੇ ਉਹ ਗੁਰਬਾਣੀ ਨੂੰ ਪੜਨ ਉਹ ਖੁਰ ਵਿਚਾਰਨ ਜੀ ਤੇ ਉਸ ਨੂੰ ਕੁਰਾਨ ਨੂੰ ਪੜਨ ਨਾ ਸਮਝਣ ਵੀ ਉਹਨੂੰ ਉੱਥੋਂ ਉਹਨਾਂ ਨੂੰ ਮੁਹੱਬਤ ਦੀ ਗੱਲ ਮਿਲੂਗੀ ਇਨਸਾਨੀ ਦੀ ਗੱਲ ਮਿਲੂਗੀ ਪਿਆਰ ਦੀ ਗੱਲ ਮਿਲੂਗੀ ਇਸਲਾਮ ਦੀ ਇੱਕ ਸਿੱਖਿਆ ਹੈ ਪੈਗੰਬਰ ਸਾਹਿਬ ਨੂੰ ਕਿਸੇ ਨੇ ਪੁੱਛਿਆ ਵੀ ਇਸਲਾਮ ਦਾ ਸਭ ਤੋਂ ਮਜ਼ਬੂਤ ਅਮਲ ਕਿਹੜਾ ਹੈ ਤਾਂ ਕਿਸੇ ਨੇ ਉਹਨਾਂ ਲੋਕਾਂ ਨੂੰ ਅੱਲਾਹ ਰੱਬ ਨੂੰ ਪੁੱਛਿਆ ਲੋਕਾਂ ਨੂੰ ਤਾਂ ਕਿਸੇ ਨੇ ਕਿਹਾ ਨਮਾਜ਼ ਕਿਸੇ ਨੇ ਕਿਹਾ ਰੋਜ਼ਾ ਕਿਸੇ ਨੇ ਕਿਹਾ ਹੱਜ ਤਾਂ ਮੁਹੰਮਦ ਸਾਹਿਬ ਨੇ ਸਾਰਿਆਂ ਦੇ ਜਵਾਬ ਜਵਾਬਾਂ ਨੂੰ ਨਕਾਰਦੇ ਹੋਏ ਕਿਹਾ ਕਿ ਇਸਲਾਮ ਦਾ ਸਭ ਤੋਂ ਮਜ਼ਬੂਤ ਆਮਤ ਮੁਹੱਬਤ ਹੈ ਜੀ ਪਿਆਰ ਹੈ ਪ੍ਰੇਮ ਹੈ ਜੇ ਪਿਆਰ ਹੀ ਨਹੀਂ ਕੋਦਾ ਇਨਸਾਨ ਹੈ ਆ ਧਾਰਮਿਕ ਉਹ ਪਹਿਰਾਵੇ ਦਾ ਨਾਮ ਦਾ ਜਨਮ ਦਾ ਧਾਰਮਿਕ ਹੈ ਧਰਮ ਦਾ ਧਾਰਮਿਕਤਾ ਹੋਊਗਾ ਅਗਰ ਉਹ ਧਰਮ ਦੀਆਂ ਸਿੱਖਿਆਵਾਂ ਚੱਲੂ ਗਈ ਚੱਲੂਗਾ ਔਰ ਧਰਮ ਜਿਹੜਾ ਉਹ ਪਿਆਰ ਸੌਂਦਾ ਜੋੜਦਾ ਤੋੜਦਾ ਨਹੀਂ ਹੈਗਾ ਬਹੁਤ ਬਹੁਤ ਸ਼ੁਕਰੀਆ ਜੀ ਤੇ ਇਸ ਹਨ ਡਾਕਟਰ ਨਸੀਰ ਅਖਤਰ ਜੀ ਜਿਨ੍ਹਾਂ ਦਾ ਕਹਿਣਾ ਕਿ ਆ ਧਰਮ ਜੋੜਦਾ ਹੈ ਤੋੜਦਾ ਨਹੀਂ ਤੇ ਖਾਸ ਕਰ ਉਹਨਾਂ ਲੋਕਾਂ ਨੂੰ ਇੱਕ ਸੰਦੇਸ਼ ਦਿੰਦਾ ਹੈ ਇਸ ਵੀਡੀਓ ਦੇ ਰਾਹੀਂ ਕਿ ਭਾਈਚਾਰਕ ਸਾਜ ਜਿਸ ਨੂੰ ਹਮੇਸ਼ਾ ਇਸੇ ਤਰ੍ਹਾਂ ਹੀ ਬਰਕਰਾਰ ਰੱਖਿਆ ਜਾਊਗਾ ਚਾਹੇ ਸਿੱਖ ਹੋਵੇ ਚਾਹੇ ਹਿੰਦੂ ਹੋਵੇ ਤੇ ਚਾਹੇ ਮੁਸਲਮਾਨ ਵੀਰ ਹੋਣ ਤੇ ਇਸ ਭਾਈਚਾਰਕ ਸਾਜ ਨੂੰ ਜੇਕਰ ਕੋਈ ਤੋੜਨ ਦਾ ਵਿਚਾਰ ਕਰੂਗਾ ਤੇ ਉਹ ਕਦੇ ਵੀ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਹੋਵੇਗਾ ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਜਗਬਾਣੀ ਪੰਜਾਬ ਕੇਸਰੀ ਲਈ ਮੈਂ ਪ੍ਰਕਾਸ਼ ਸ਼ਰਮਾ